ਸਾਰ ਅਸਖਸਈ 9 ਸਤੰਬਰ 2023 ਦੇ ਇੱਕ ਮਾਮਲੇ ਵਿੱਚ ਯਾਨੀ ਕਿ ਫਰੋਤੀ ਸਣੇ ਕਈ ਹੋਰ ਦੋਸ਼ਾ ਤਹਿਤ ਗ੍ਰਿਫਤਾਰ ਕੀਤਾ ਗਿਆ ਮੈਂ ਆਪਣੀ ਪੜ੍ਹਾਈ ਛੱਡ ਕੇ ਆਈ ਹਾਂ ਦਿਲਜੀਤ ਵਾਸਤੇ ਲੈਸਨ ਅਪ ਕਿਡਸ ਲੈਟਸ ਬ੍ਰੇਕ ਇਟ ਡਾਊਨ ਬਹੁਤ ਕੁੜੀਆਂ ਨੇ ਬਹੁਤ ਮੈਨੂੰ ਮੈਸੇजेस ਕਰਦੀਆਂ ਨੇ ਕਿ ਤੁਹਾਡੀ ਡ्रेसਿੰਗ ਸੈਂਸ ਬਹੁਤ ਵਧੀਆ ਉਹਦਾ ਬਸ ਜਸਟਿਸ ਇਹ ਹੈ ਕਿ ਉਹ ਬੰਦੇ ਅਰੈਸਟ ਹੋਣ ਮੈਨੂੰ ਕੋਈ ਪੈਸੇ ਨਹੀਂ ਚਾਹੀਦੇ ਕਿ ਮੇਰਾ ਜਿੰਨਾ ਲੱਗਿਆ ਉਹ ਪੈਸੇ ਮੈਨੂੰ ਦੇ ਕੇ ਅਗਰ ਜੀ ਮੂੰਹ ਬੰਦ ਕਰਾਂਦੇ ਕਿ ਹਾਂ ਅਸੀਂ ਤੁਹਾਡਾ ਇੰਨੇ ਦਾ ਲੱਖ ਦੇ ਕੇ ਤੁਹਾਨੂੰ ਹਨਾ ਸਾਡੇ ਨਾਲ ਸਮਝੌਤਾ ਕਰ ਲਓ ਨਹੀਂ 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 ਉਹ ਸਕਿੰਟ ਖੋਤੇ ਦੀ ਬੱਚੀ ਹੈ ਤੇਰੇ ਪਿੱਛੇ ਲੱਗੇ ਤੇ ਮੈਂ ਭਾਰੇ ਸਦੁਰਮ ਫੂਲ ਲਾਤਾ ਮੈਂ ਕਿਹਾ ਬਾਜੀ ਆਪਾਂ ਕੁੜੀ ਨੂੰ ਇਨਸਾਬ ਦਵਾਣਾ ਉਹ ਵੀ ਅੱਗੂ ਕਹਿੰਦਾ ਕਹਦਾ ਚਲੋ ਚੱਲੀਏ ਸ਼ੂਬੂ ਮੋਟਰ ਤੇ ਸ਼ੁਕਰ ਕਰ ਮੈਨੂੰ ਕਿ ਕਦੈ ਨਾ ਪਾਇਆ ਪਤਾ ਲੱਗ ਗਿਆ ਵੀ ਇਹ ਜੇਬ ਕਤਰੀ ਏ ਨਾਲੇ ਮਨਾ ਸਾਭ ਸੱਚ ਦੱਸੋ ਅੱਜ ਦਾ ਪ੍ਰੋਗਰਾਮ ਕਿਹੋ ਜਿਹਾ ਹੋਣ ਵਾਲਾ ਹੈ ਆਹ ਹਰਕਤ ਕਦੇ ਪੰਜਾਬ ਚ ਹੋਈ ਨਹੀਂ ਹੋਊਗੀ ਨਾ ਕਾਂਡ ਹੋਇਆ ਹੋਊਗਾ ਜਿਹੜਾ ਹੋਣ ਚੱਲਿਆ ਹੁਣ। ਸ਼ੁਕਰੀਆ ਮਨਾ ਸਾਹਿਬ ਤੁਸੀਂ ਸਾਡੇ ਪ੍ਰੋਗਰਾਮ ਚ ਆਏ। ਨਾਲੇ ਸਵਾਗਤ ਮੈਂ ਕਰਨਾ ਭੁੱਲ ਗਿਆ। ਸਵਾਗਤ ਹੈ ਜੀ ਤੁਹਾਡਾ ਆਪਣੇ ਹਰਮਨ ਪਿਆਰੇ ਪ੍ਰੋਗਰਾਮ ਤੇ ਖਾਰੀ ਦੇ ਵਿੱਚ ਇਸ ਕੁੱਤੇ ਖਾਣੀ ਦੇ ਵਿੱਚ ਪਿੰਨ ਪਿੰਨ ਪ੍ਰਕਾਰ ਦੇ ਬੰਦਿਆਂ ਦੀ ਕੁੱਤੇ ਖਾਣੀ ਹੋਵੇਗੀ। ਨੁਕਸਾਰ ਅਸਖਸੈ 9 ਸਤੰਬਰ 2023 ਦੇ ਇੱਕ ਮਾਮਲੇ ਵਿੱਚ ਐਕਸਟਰਸ਼ਨ ਯਾਨੀ ਕਿ ਫਰੋਤੀ ਸਣੇ ਕਈ ਹੋਰ ਦੋਸ਼ਾ ਤਹਿਤ ਗ੍ਰਿਫਤਾਰ ਕੀਤਾ ਗਿਆ। ਇੱਕ ਮਾਮਲਾ ਤੇ ਫਰੋਤੀ ਵਾਲਾ ਹੋ ਗਿਆ ਵੀ ਰਕਸਾਰ ਇਹਦੇ ਕੋਲੋਂ ਫਰੋਤੀ ਮੰਗਦੀ ਸੀ ਤੇ ਹੋਰ ਭਲਾ ਕਿਹੜੇ ਮਾਮਲੇ ਨੇ ਹੋਰ ਵੀ ਉਹਨੇ ਕਿਹਾ ਨਹੀਂ ਰਿਪੋਰਟਰ ਨੇ ਵੀ ਹੋਰ ਮਾਮਲੇ ਆ ਤੇ ਗ੍ਰਿਫਤਾਰ ਕੀਤਾ ਗਿਆ ਹੋਰ ਮਾਮਲੇ ਭਲਾ ਕਿਹੜੇ ਨੇ 5000 ਡਾਲਰ ਦਾ ਨੁਕਸਾਨ ਇਹ 5000 ਭਲਾ ਕਿਹੜਾ ਡਾਲਰ ਦਾ ਨੁਕਸਾਨ ਪਾਇਆ ਮਣੀ ਭਾਜੀ ਨੇ ਰਕਸਾਰ ਤੇ ਉਹ ਜਿਹੜੀ ਚੜਦੀ ਨਹੀਂ ਰਹੀ ਇਹਨਾਂ ਦੀਆਂ ਗੱਡੀਆਂ ਦੀ ਛਤਾਂ ਤੇ ਉਦੋਂ ਮੋਦੀ ਵੀ ਨੂੰ ਸਮਝਾ ਦਾਰੇ ਆ ਬੇਟਾ نیچے ਆਓ ਬੇਟਾ نیچے ਆਓ ਦੇਖੀਏ ਬੇਟਾ ਇਹ ਇਹ ਵੈਸੇ ਵੀ ਇਹ ਟਾਰ ਦੀ ਸਥਿਤੀ ਅੱਛੀ ਨਹੀਂ ਬੇਟਾ ਕੁੜੀਆਂ ਵੀ ਵੇਖੋ ਗੈਂਗਸਟਰ ਨਹੀਂ ਆ ਬਣ ਗਈਆਂ ਮੈਂ ਜਦੋਂ ਰਖਸਾਰ ਦੀ ਆ ਫੋਟੋ ਨਹੀਂ ਵੇਖੀ ਮੇਰੇ ਉਤਰਾ ਨਿਕਲ ਗਏ ਬਿਨਾ ਮੇਕਅਪ ਤੂੰ ਯਾਰ ਅੱਜਕੱਲ੍ਹ ਤਾਂ ਕਈ ਮੁੰਡੇ ਕਹਿੰਦੇ ਇੰਨੀ ਸੋਹਣੀ ਕੁੜੀ ਨਹੀਂ ਕ੍ਰਾਈਮ ਕਰਦੀ ਉਹ ਖੋਤੀ ਦਿਓ ਮੈਂ ਵੀ ਸਮਝਦਾ ਹੀ ਨਹੀਂ ਸੋਹਣੀ ਕੁੜੀ ਝੂਠੀ ਬੋਲ ਸਕਦੀ ਮੇਰੇ ਵੀ ਗੁੱਲਾਵਾੜ ਗਈ ਉਹ ਆ ਗੁੱਲੇ ਤੋਂ ਯਾਰ ਆਇਆ ਅਜੀ ਵੀ ਬਕਵਾਸ ਸੁਣੀ ਗੁਰਪ੍ਰੀਤ ਕੌਰ ਦੀ ਉਹ ਨਾ ਇਨਸਟਾ ਇੰਨਾ ਨੇ ਯੂਜ਼ ਕਰਦੀ ਹਨਾ ਹਿਤਕੋ ਸ਼ਿਟਲੀ ਵਾਲੇ ਨੇ ਦਿਮਾਗ ਖਰਾਬ ਕੀਤਾ ਕਹਿੰਦਾ ਪੋਡਕਾਸਟ ਕਰੋ ਪੋਡਕਾਸਟ ਕਰੋ ਹਨਾ ਇਟਲੀ ਜਾ ਕੇ ਪਿੰਡ ਪਿੰਡ ਜਾ ਕੇ ਲੋਕਾਂ ਦੇ ਘਰਾਂ ਦੀ ਬਿਲਾ ਮਾਰਦਾ ਫਿਰਦਾ ਟਿੰਗ ਹਾਂਜੀ ਆਂਟੀ ਨੂੰ ਇੰਟਰਵਿਊ ਕਰਾਣੀ ਹੋਵੇ ਇਸੇ ਬੱਚੀ ਦੀ ਹੁਣੇ ਘਰ ਵਾਪਸੀ ਹੋਈ ਹੋਏ ਕੋਈ ਜਵਾਈ ਤੇ ਦਾਜ ਦਾ ਪਰਚਾ ਪਾਣਾ ਹੋਵੇ ਨੂੰ ਟਾਈਮ ਸਿਰ ਚਾਹ ਦਿੰਦੀ ਏ ਅੱਛਾ ਸਾਰਾ ਕੁਝ ਬਿਸਕੁਟ ਨਾਲ ਨਾਲ ਦਿੰਦੀ ਹੋਵੇ ਵੇਖੋ ਐਂਟੀ ਸਾਡੇ ਨਾਲ 1.5 ਲੱਖ ਫੋਲੋਅਰ ਜੁੜਿਆ ਬੱਚੀ ਨਾਲ ਬਿਠਾਵਾਂਗੇ ਲੋਕਾਂ ਨੂੰ ਇਮੋਸ਼ਨਲ ਫੂਲ ਬਣਾਵਾਂਗੇ ਬੈਂਕ ਅਕਾਊਂਟ ਦਵਾਂਗੇ ਕੇਸ ਹੈ ਨਹੀਂ ਹੈ ਅਸੀਂ ਆਪੇ ਬਣਾ ਲਾਂਗੇ ਦੋਤਰੀ ਪੁੱਤਰੀ ਤੁਹਾਡੀ ਜਾਂਦੀ ਕਾਲਜ ਸਕੂਲ ਜਾਂ ਤੇ ਜਾਂਦੀ ਬੱਸ ਤੇ ਟੈਂਪੂ ਦੇ ਕਿਸੇ ਨੇ ਪਿੱਛੋਂ ਚੱਪਾ ਦੇ ਦਿੱਤਾ ਹੋਵੇ ਅੱਧੀ ਆ ਗੱਲ ਤੇ ਪੂਰੀ ਸੁਣੋ ਵੇਖੋ ਇਹ অপਸ਼ਨ ਹੁੰਦੇ ਨੇ ਇਸ ਤਰ੍ਹਾਂ ਸੀ ਤੁਹਾਡੇ ਨਾਲ ਕੀਤਾ ਨਹੀਂ ਨਹੀਂ ਮੈਨੂੰ ਦੱਸ ਇਸ ਤਰ੍ਹਾਂ ਸੀ ਕੀਤਾ ਤੁਹਾਡੇ ਘਰ ਦੀ ਕੋਈ ਬੈਲਾ ਕੇ ਮਾਰੀ ਵੀ ਗੁਰਪ੍ਰੀਤ ਜੀ ਕੋਈ ਅਨਸੋਲਵ ਕੇਸ ਪਿਆ ਹੈ ਤੁਹਾਡਾ ਸੋਲਵ ਕਰਾ ਦਨੇ 10000 ਰੁਪਏ ਲੱਗਣਾ ਹੈ ਭੈਂ ਚੋ ਤਾਂ ਪ੍ਰੇਗੁਲੀ ਵੀ ਤੁਹਾਡੀ ਆ ਕੁਸਾ ਜੋਣ ਦੀ ਤੂੰ ਮੈਨੂੰ 10 ਤਰੀਕ ਪੋਡਕਾਸਟ ਆਇਆ ਉਸ ਤੋਂ 15 ਦਿਨਾਂ ਬਾਅਦ ਫਿਰ ਮੈਨੂੰ ਪੋਡਕਾਸਟ ਵਾਸਤੇ ਤੂੰ ਕਹਿੰਦੀਵੇਂ ਜਾਣਦੇ ਭੈਣ ਜੀ ਵੀ ਤੂੰ ਮੇਰੀ ਖਾਂਡੀ ਤੋ ਤੁਲ ਜਾਮ ਸਾਡੇ ਦੇ ਵੇਖੋ ਐ ਢੀ ਕੋਸੀ ਹੋਣ ਦੀ ਜਨਾਨੀ ਆਪਾਂ ਬੋਰਡਕਾਸਟ ਕਰਨੀ ਸਕਦੇ ਕਿਉਂਕਿ ਉਹ ਪੰਚਾਇਤ ਦੇ ਵਿੱਚ ਲਿਖਿਆ ਗਿਆ ਹੈ ਇਹ ਕੋਈ ਵੀਡੀਓ ਨਹੀਂ ਪਾਊਗਾ ਉੱਤਰ ਉੱਤਰ ਤੇ ਗੱਦਾ ਦੇ ਮੰਗੋਣੀਆਂ ਇਹੋ ਜੀ ਨਕਮੀ ਔਰਤ ਹੁੰਦੀ ਜਿਹੜੀ 31 ਦਸੰਬਰ ਵਾਲੇ ਦਿਨ ਨਵੇਂ ਸਾਲ ਦਾ ਪ੍ਰੋਗਰਾਮ ਵੇਖ ਦੇਦੀ ਦੋ ਸਕੇ ਭਰਾਵ ਨੂੰ ਆਪ ਚ ਲੜਾਉਂਦੀ ਫੁੱਸੀ ਮਾਰ ਕੇ ਦੇਖਿਓ ਰਾ ਕੀ ਤਰ੍ਹਾਂ ਕਰ ਪਾਇਆ ਪ੍ਰੋਗਰਾਮ ਵੇਖ ਲੈ ਐਂਦੇ ਪੇੜ ਚੋਂ ਜਦੋਂ ਆ ਮੈਸੇਜ ਪਿਓ ਨੂੰ ਕੀਤਾ ਉਦੋਂ ਤੈਨੂੰ ਪੰਚਾਇਤ ਦਾ ਖਿਆਲ ਨਹੀਂ ਆਇਆ ਉਹਨਾਂ ਐਡੀ ਆਗਿਆਕਾਰੀ ਬਣੀ ਫਿਰਦੀ ਪੰਚਾਇਤ ਦੀ ਉਦੋਂ ਤੈਨੂੰ ਕਿਸੇ ਪੰਚਾਇਤ ਮੈਂਬਰ ਨੇ ਨਹੀਂ ਸਮਝਾਇਆ ਵੀ ਪੁੱਤਰ ਨਾ ਮੀਡੀਆ ਜਾ ਕੇ ਗਾंड ਮਰਾਓ ਤੂੰ ਮੀਡੀਆ ਚ ਤਾਹੀਂ ਤੇਰੀ ਪੰਚਾਇਤ ਨੇ ਤੈਨੂੰ ਭਾਂਜ ਤੋ ਬਾਹਰ ਤੱਕ ਨਹੀਂ ਫੜਾਈ ਉਂਗਲ ਤੱਕ ਨਹੀਂ ਫੜਾਈ ਉੱਤੇ ਮੈਨੂੰ ਮੈਸੇਜ ਕਰਕੇ ਨਹੀਂ ਆਹ ਕਾਂਡ ਪਲੀ ਤੁਸੀਂ ਰਿਪਲਾਈ ਕੀਤਾ ਕਿਉਂ ਮੈਂ ਛੋਲੇ ਫਿਲਦਾ ਠਾਕਰ ਸਿੰਘ ਆ ਮੈਂ ਰੱਜਾਈ ਨਹੀਂ ਕਰ ਸਕਦਾ ਫੜੋ ਫੜਾ ਇਸੇ ਗੱਲ ਤੇ ਇਸੇ ਗੱਲ ਤੇ ਫੜੋ ਇਸੇ ਗੱਲ ਤੇ ਫੜੋ ਭਾਂਜ ਤੋ ਹੁਣ ਮੇਰੇ ਪੋਡਕਾਸਟ ਜਾ ਕੇ ਨਾ ਚਾਂ ਅਸੀਂ ਦੀ ਰਾਣੀ ਬਣੀ ਫਿਰਦੀ ਮੈਂ ਤੇ ਇਨਸਾਫ ਲਵਾਂਗੀ ਪੈਸੇ ਨਹੀਂ ਮੈਂ ਤੇ ਇਨਸਾਫ ਲਵਾਂਗੀ ਜੋ ਵੀ ਮੇਰੇ ਨਾਲ ਹੋਇਆ ਮੈਨੂੰ ਬਸ ਉਹਦਾ ਜਸਟਿਸ ਮਿਲਣਾ ਚਾਹੀਦਾ ਮੈਨੂੰ ਕੋਈ ਪੈਸੇ ਨਹੀਂ ਚਾਹੀਦੇ ਤੇ ਮਤਲਬ ਨਹੀਂ ਹੈਗਾ ਕਿ ਮੇਰਾ ਜਿੰਨਾ ਲੱਗਿਆ ਉਹ ਪੈਸੇ ਮੈਨੂੰ ਦੇ ਕੇ ਅਗਰ ਜੇ ਮੂੰਹ ਬੰਦ ਕਰਾਉਂਦੇ ਆ ਕਿ ਹਾਂ ਅਸੀਂ ਤੁਹਾਡਾ ਇੰਨੇ ਦਾ ਲੱਖ ਦੇ ਕੇ ਤੁਹਾਨੂੰ ਹਨਾ ਸਾਡੇ ਨਾਲ ਸਮਝੌਤਾ ਕਰ ਲਓ ਨਹੀਂ ਆ ਬੱਬਰ ਸ਼ੇਰਨੀ ਇਹੀ ਦੀ ਸਟੇਟਮੈਂਟ ਤੇ ਮੈਂ ਡੋਲ ਬੈਠਾ ਮੈਂ ਕਿਹਾ ਕੁੜੀ ਬੜੀ ਸਟੈਡ ਵਾਲੀ ਵੀ ਭੈਣ ਚੋਦੇ ਨੂੰ ਇਨਸਾਫ ਚਾਹੀਦਾ ਪੈਸੇ ਨਹੀਂ ਚਾਹੀਦੇ ਤਾਂ ਮਤਲਬ ਕੁੜੀ ਨਹੀਂ ਲਾਲਚਣ ਕੁੜੀ ਸੱਚ ਬੋਲ ਰਹੀ ਸਾਲਾ ਕੰਮ ਉਲਟਾ ਗਿਆ ਜਿੱਦੇ ਪੰਚਾਇਤ ਚ ਗਈ ਭੈਣ ਚੋਂ ਥੋੜੇ ਜਿਹੇ ਪੈਸੇ ਵੇਚ ਕੇ ਦੀ ਲਾਟ ਟਪਕਣ ਲੱਗ ਪਈ ਪੈਸੇ ਸਿੱਕਿਆ ਵੀ ਹਜੇ ਰੁਕ ਜਾਉਂਗੇ ਹਨਾ ਸਾਡਾ ਇਤਰੋਂ ਨਿਤਪੜ ਜਾਂਦੇ ਕਹਿੰਦੇ ਉਸੇ ਲਾਲਚ ਕਰਦੇ ਹੁਣ ਸਾਡਾ ਜਿਹੜਾ ਲੱਗਾ ਪੈਸਾ ਇਹਦੇ ਚ ਲਾਲਚ ਕਰਨ ਵਾਲੀ ਕਿਹੜੀ ਗੱਲ ਬੇਟਾ ਚੀਚੀ ਤੁਹਾਨੂੰ ਪਤਾ ਸੀ ਤੁਹਾਡੀ ਬੌਂਡ ਚ ਡੱਗੂ ਨਹੀਂ ਹੈ ਇਨਸਾਫ ਲੈਣ ਵਾਲਾ ਫੇਰਾ ਪੌਡਕਾਸਟ ਵਿੱਚ ਆ ਕੇ ਕਿਉਂ ਅਣਮੋਲ ਗੱਗੜ ਮਨਪੜੀ ਫਿਰਦੀ ਸੀ ਜਿੰਨ ਮਿੰਟਾਂ ਦੇ ਵਿੱਚ ਕੱਲੀ ਕੱਲੀ ਫਸਲ ਉਤ ਐਮਐਸਪੀ ਦੇਵਾਂਗੇ ਇਹਨੂੰ ਇੰਜ ਇੰਜ ਅਸੀਂ ਇਹਨੂੰ ਇਨਸਾਫ ਦਿੱਤਾ ਪਲੇਟ 'ਚ ਪਾ ਕੇ ਬਿਲੇਖ ਰਾਲਾ ਬਾਮੇ ਤੇ ਪਰਚਾ ਕਹਿੰਦੀ ਫਿਰ ਮੇਰਾ 40 ਲੱਖ ਬਈ ਫੋਦਾ ਆਈ ਹੁੰਦੀ ਏ 40 ਲੱਖ ਆਹ ਪੋਡਕਾਸਟ ਤੇ ਤੂੰ ਤੇਰੀ ਮੇਰੀ ਗੱਲ ਕੀ ਹੋਈ ਪੀ ਮੈਨੂੰ ਇਨਸਾਫ ਚਾਹੀਦਾ ਮੈਨੂੰ ਪੈਸੇ ਨਹੀਂ ਚਾਹੀਦੇ ਪੋਡਕਾਸਟ 'ਚ ਵੀ ਕਹਿਣ ਦੀ ਫਿਰ ਪੈਸਿਆਂ ਤੇ ਕਿਉਂ ਡੁੱਲ ਗਈ ਕਰ ਇੱਕ ਡਾਲਰ ਵੀ ਜੇ ਕੋਈ ਸਾਬਤ ਕਰ ਦੇਵੇ ਨਾ ਅਮਰੀਕਾ ਤੋਂ ਇਕੱਠਾ ਕਰਕੇ ਲੈ ਕੇ ਆਂਦੇ ਹੋ 1 ਡਾਲਰ ਵੀ ਹਲਾਕੇ ਨੂੰ ਪੈਸੇ ਮਿਲੇ ਨਹੀਂ ਸਿਰਫ ਪੰਚਾਇਤ 'ਚ ਅਜੇ ਗੱਲਬਾਤ ਹੋਈ ਏ ਕਿ ਤਨੂ ਪੈਸੇ ਦਿੱਤੇ 40 ਲੱਖ ਤੇ ਮੂੰਹ ਬੰਦ ਰੱਖਿਓ ਇਨੇ ਇਹ ਨਹੀਂ ਗੱਲ ਕੀਤੀ ਵੀ ਫਿਰ ਮੇਰਾ ਇਨਸਾਫ ਜਿਹੜਾ ਤੁਸੀਂ ਮੈਨੂੰ ਟੱਚ ਕੀਤਾ ਗਲਤ ਉਹਦਾ ਇਨਸਾਫ ਇਨੇ ਇਹ ਨਹੀਂ ਕਿਹਾ ਜਿੱਦੇ ਮਾਮੇ ਦੇ ਮੂੰਹੋਂ 40 ਲੱਖ ਨਿਗਲਿਆ ਹੈ ਨਾ ਉਦੋਂ ਹੀ ਦੇ ਹਲਾਦਾ ਹੋਗੇ ਇਹ ਅਸਲੀ ਚਿਹਰਾ ਵੇਖ ਕੇ ਤੇ ਸੋਹਰੇ ਮੁੱਕਰ ਕੇ ਉਹ ਪੰਚਾਇਤ ਜਿਹੜਾ 40 ਲੱਖ ਮੰਨੇ ਨਹੀਂ ਸੀ ਜਿਹੜਾ ਤੁਹਾਨੂੰ ਮੈਂ ਦੱਸੰਡਿਆ ਉਹ ਮੁੱਕਰ ਕੇ ਆ ਮੇਰੀ ਵੀਡੀਓ ਆਉਣ ਤੋਂ ਬਾਅਦ ਮੁੱਕਰ ਕੇ ਉਹ ਕਹਿੰਦੇ ਅਸੀਂ ਨਹੀਂ ਦੇਣਾ ਇਹ ਤੇ ਚਾਲੂ ਏ ਕਿਉਂਕਿ ਤੁਸੀਂ ਕਿਸੇ ਨਾ ਰਿਲੇਸ਼ਨਸ਼ਿਪ 'ਚ ਰਹਿੰਦੇ ਕਾਗਜ਼ਾਂ 'ਚ ਅਜੇ ਵੀ ਇਹਦਾ ਅਰਸ਼ੇ ਦਾ ਘਰ ਵਾਲਾ ਨਾ ਤੁਸੀਂ ਜਦੋਂ ਤੁਹਾਡਾ ਡਿਵੋਰਸ ਚੱਲਦਾ ਹੋਵੇ ਤੁਸੀਂ ਇੱਕ ਰਿਲੇਸ਼ਨ 'ਚ ਹੈਵ ਤੁਸੀਂ ਦੂਸਰਾ ਰਿਲੇਸ਼ਨ 'ਚ ਨਹੀਂ ਆ ਸਕਦੇ ਪਰ ਇਹ ਆ ਰਹੀ ਸੀ ਜਿੱਦੈ ਸੋਹਰਿਆਂ ਨੂੰ ਮੇਰੀ ਆ ਵੀਡੀਓ ਪਤਲ ਬਾਅਦ ਪਤਾ ਲੱਗਾ ਸਾਡੀ ਨੂ ਚਾਲੂ ਉਹਨਾਂ ਨੇ ਉਹ 40 ਲੱਖ ਦੇ ਦੂ ਵੀ ਮੁੱਕਰ ਕੇ ਇਹ ਦੂਸਰੇ ਮੁੰਡਿਆਂ ਨਾਲ ਗੱਲਾਂ ਮਾਰ ਖਰਚੇ ਮੰਗ ਰਹੀ ਟੋਲੇ ਦੀ ਦੇਦੇ ਲੈ ਤੂੰ ਕਿਹੜਾ ਫਲਾਈਓਵਰ ਦਾ ਕੰਮ ਸ਼ੁਰੂ ਕਰਾਇਆ ਯਾਰ ਆਹ ਤੇ ਤੈਨੂੰ ਖਰਚਾ ਚਾਹੀਦਾ ਐਦਾਂ ਠੱਗਦੀਆਂ ਐ ਐਦਾਂ ਐਦਾਂ ਸਹੀ ਭਾਈ ਮੋਕੇ ਦਾ ਭੈਣ 14 ਟੈਬ ਨਾਲੇ ਸੱਚ ਇਹਨੇ ਕਿਸੇ ਦੀ ਜਾਤ ਪਤਨ ਵੀ ਗਾਲਾਂ ਕੱਢੀਆਂ ਨੇ ਨਾ ਕਰਵਾ ਦੋ ਜੀ ਚੌਲ ਚ ਜਿੰਨਾ ਅੰਨੀ ਪਿੱਛੇ ਝੋਰਾੰਦ ਕਿੰਨਾਂ ਦੇ ਝੋਰਾੰਦ ਨੇ ਆ ਨਾ ਇਹ ਪਤਾ ਨਹੀਂ ਮੈਨੂੰ ਹੋਰ ਕਿੰਨਾ ਕਿੰਤਾ ਦੀ ਇਹ ਹੈਗੀ ਤਾਂ ਚੂੜੀ ਚ ਮਿਆਰੀ ਹੋਈ ਆ ਕੋਈ ਕਾਲੋਂ ਜੀ। ਓ ਓ ਜੈਨੀਫਰ ਲੋਪੇਸ ਜੇ ਸੁਥਨ ਲਵਾ ਕੇ ਤੇਰੀ ਵੀ ਚੈੱਕ ਕੀਤੀ ਜਾਵੇ ਨਾ। ਪੂਨਮ ਪਾਂਡੇ ਨਾਲੋਂ ਜ਼ਿਆਦਾ ਬੇੜਾ ਫੜ ਕੇ ਤੇਰਾ ਨਿਕਲਣਾ। ਨਾਲੇ ਆ ਕੀ ਚਵਲ ਮਾਰੀ। ਹੂਸਿਓ ਤੁਹਾਡੇ ਨਾਲੋਂ ਜ਼ਿਆਦਾ ਮੋਦੀ ਭਾਜੀ ਸੂਝਵਾਨ ਐ। ਮੋਦੀ ਜੀ ਸਮਝਾਓ ਇਹਨਾਂ ਨੂੰ। ਇੱਕ ਹੈ। ਤੋ ਸੇਫ ਹੈ। ਸੁਣੀ ਗੱਲ ਕੋਈ ਪਈ ਗੱਲ ਖਾਨੇ। ਭੈਣ ਚੋਦੇ ਨੂੰ ਸ਼ਕਲ ਤੂੰ ਵੇਖ ਕੇ ਲੱਗਦਾ ਏ ਪੜ੍ਹੀ ਲਿਖੀ ਹੋਗੀ। ਬਹਿ ਲੱਗਦਾ ਤੇ ਹੈ। ਪਰ ਪਤਾ ਨਹੀਂ ਦਿਮਾਗ ਕਿਉਂ ਇੰਨਾ ਮੋਟਾ ਹੈ। ਉਹ ਇੰਡੀਆ ਪਹੇ ਜੋ ਲੋਕੀ ਕਿੱਥੇ ਚੱਲਦੇ ਪਹੁੰਚ ਗਏ ਅਜੇ ਵੀ ਜਾਤਾ ਪਤਾ ਦੀ ਬੌਂਡ ਚ ਵੜੀ ਤੇਰੇ ਘੂਸੇ ਦਿਮਾਗ ਕਰਕੇ ਨਾ ਪੰਜਾਬ ਦੇ ਪਿੰਡ ਪਿੰਡ ਤੇ ਚਾਰ ਚਰ ਸ਼ਮਸ਼ਾਨ ਘਾਟ ਨੇ ਦਸ ਦਸ ਗੁਰਦਾਰੇ ਨੇ ਤੇਰੇ ਘੂਸੇ ਦਿਮਾਗ ਕਰਕੇ ਉਹ ਚਮਿਆਰ ਹੁਕਮਿਆਰ ਤਰਖਾਨੇ ਲਬਾਣੇ ਨੇ ਸੈਣੀ ਨੇ ਭੈਣ ਚੋ ਤੇ ਜੱਟ ਨੇ ਤੂੰ ਹੀ ਮਾਂ ਦੀ ਫੁੱਦੀ ਜਾਵੇਂ ਹੋ ਜਿੱਦ ਤੱਕ ਖੋਲੇ ਦੀ ਬੌਂਡ ਖੋਲੇ ਨੂੰ ਜਾਤਾ ਪਤਾ ਸਿਖਾਈਏ ਨਹੀਂ ਤੈਨੂੰ ਤੇਰੇ ਘਰ ਦੇ ਆਣੇ ਕੋਈ ਭੈਣ ਚੋ ਸਕੂਲ ਗਈ ਕਦੀ ਮੈਂ ਆਪਣੀ ਪੜ੍ਹਾਈ ਛੱਡ ਕੇ ਆਈ ਹਾਂ ਦਿਲਜੀਤ ਵਾਸਤੇ ਕੀ ਪੜਦੇ ਪਏ ਸੀ ਟੈਂਸ ਚ ਗਈਆਂ ਪੇਪਰ ਹੈ ਮੇਰਾ ਘਰ ਹਾਂ ਨਹੀਂ ਮੇਰਾ ਛੋਣਾ ਪੁੱਤਰ ਨਜ਼ਰ ਆ ਲੱਗੇ ਜੇ ਮੇਰੀ ਛੋਨੇ ਕੱਕੇ ਨੂੰ ਪੁੱਤਰ ਤੇਰੀ ਮੰਮੀ ਕਿੱਥੇ ਕੀ ਦਿਨ ਟੈਂਟਨ ਪੜ੍ਹਾਈ ਛੱਡ ਕੇ ਐਨ 올 ਸੀ ਵਾਂਟਸ ਟੂ ਗੋ ਔਨ ਦਾ ਸਟੇਜ ਐਂਡ ਮੀਟ ਦਿਲਜੀਤ ਐਂਡ ਆਈ ਸੈਡ ਵਾਟ ਐਬਾਊਟ ਯੂਰ ਐਗਜ਼ਾਮ ਸ਼ੀ ਸੈਡ ਐਗਜ਼ਾਮ ਤੇ ਹੋ ਜਾਣਗੇ ਅਗਲੇ ਸਾਲ ਵੀ ਆ ਜਾਣਗੇ ਪੈਣ ਉਹ ਤਾਂ ਜਵਾਕੜ ਹੀ ਏ ਤੇਰੀ ਤੇ ਘੱਟੋ ਘੱਟ 37 ਸਾਲ ਉਮਰ ਏ ਉਰ ਬੋਲੀ ਜਾਣੀ ਦੀ ਹੈ ਸ਼ਨੀਵਾਰ ਦਲਜੀਤ ਦਾ ਸ਼ੋਅ ਸੀ 14 ਦਸੰਬਰ ਨੂੰ 15 ਨੂੰ ਐਤਵਾਰ ਸੀ ਸਕੂਲ ਤੁਹਾਡੇ ਬੁੜੇ ਨੇ ਖੋਲੇ ਸੋਰੀ ਮੈਂ ਬੱਚੀ ਨੂੰ ਕਹਿ ਰਿਹਾ ਮੰਮੀ ਨੂੰ ਕਹਿ ਰਿਹਾ ਆਹ ਹਰਕਤਾਂ ਕਰਕੇ ਤਾਂ ਤੁਹਾਡੇ ਡੰਡਾ ਫੇਰਨਾ ਨਹੀਂ ਮੰਨਦਾ ਫਿਰ ਵੀ ਭੈਣ ਨੇ ਇਹਨਾਂ ਦੇ ਕੂਲ ਬੰਦੇ ਚੱਕਰ ਚ ਨਾ ਇਹਨਾਂ ਨੇ ਮਿਡਲ ਕਲਾਸ ਦੇ ਲੋਕਾਂ ਦਾ ਬੇੜਾ ਕਰ ਕਰਕੇ ਰੱਖ ਛੱਡਿਆ ਹੁਣ ਫਿਊਚਰ ਚ ਭਵਿਖ ਚ ਕਿਸੇ ਵੀ ਸਿੰਗਰ ਦਾ ਸ਼ੋਅ ਆ ਨਾ ਤੇ ਕਿਸੇ ਬੱਚੇ ਤੇ ਮਾਪੇ ਆਪਣੇ ਰੋਕਿਆ ਵੀ ਪੁੱਤਰ ਨਹੀਂ ਸਵੇਰੇ ਪੇਪਰ ਹੈ ਸਿੰਗਰ ਦਾ ਸ਼ੋਅ ਨਹੀਂ ਵੇਖਣ ਜਾਣਾ ਉਹਨਾਂ ਨੇ ਸਭ ਤੋਂ ਪਹਿਲਾਂ YouTube ਤੇ ਇਹੀ ਵੀਡੀਓ ਕੱਢ ਕੇ ਦਿਖਾਣੀ ਮम्मा ਵੇਖੋ ਪੜੇ ਲਿਖੇ ਲੋਕ ਸ਼ਹਿਰਾਂ ਦੇ ਲੋਕ ਵੇਖੋ ਕਿੰਨੀ ਅਗਾਊ ਵਧੂ ਸੋਚਦੇ ਨੇ ਉਹ ਆਪਣੇ ਬੱਚਿਆਂ ਨੂੰ ਪੇਪਰ ਵਾਲੇ ਦਿਨ ਵੀ ਭੇਜ ਦਿੰਦੇ ਨੇ ਤੁਸੀਂ ਰਹਿਣਾ ਪਿਛੜੇ ਸੋਚਦੇ ਇਹ ਇਹ ਕਰਦੋ ਫਿਰ ਉਹਦੇ ਮਾਪੇ ਆਪਣੇ ਵੀ ਸੋਚਣਾ ਪਿੰਡਾਂ ਦੇ ਜਾਂ ਜਿਹੜੇ ਮਿਡਲ ਕਲਾਸ ਨੇ ਉਹਨਾਂ ਨੇ ਕਿਹਾ ਅੱਛਾ ਯਾਰ ਬੱਚੇ ਦਾ ਦਿਲ ਨਹੀਂ ਦਿਖਾਣਾ ਚਾਹੀਦਾ ਚੱਲ ਪੁੱਤਰ ਚਲੇ ਜਾ ਇੱਕ ਦਿਨਾਂ ਕੀ ਫਰਕ ਪੈਣਾ ਪਰ ਪੈਂਦਾ ਇਹ ਗਲਤ ਗਾਈਡ ਕਰ ਰਹੇ ਨੇ ਇਹ ਮੇਰੀ ਗੱਲ ਸੁਣਾਉਣ ਦਾ ਪਤਾ ਕੀ ਮਤਲਬ ਹੈ ਕਈ ਬੱਚੇ ਕਹਿੰਦੇ ਨਹੀਂ ਆ ਤੈਨੂੰ ਕੋਈ ਪ੍ਰੋਬਲਮ ਹੈ ਮੇਰੇ ਮਾਪੇ ਮੇਰਾ ਸਾਥ ਦਿੰਦੇ ਨੇ ਉਹ ਹੂਸੇ ਉਹ ਜ਼ਰੂਰੀ ਨਹੀਂ ਹੁੰਦਾ ਵੀ ਜਿਹੜੇ ਕੰਮ ਚ ਗਲਤ ਕੰਮ ਚ ਤੁਹਾਡੇ ਮਾਪੇ ਸਾਥ ਦੇਣ ਉਹ ਗਲਤ ਕੰਮ ਸਹੀ ਹੋ ਜਾਂਦਾ ਹੈ ਗਲਤ ਕੰਮ ਗਲਤ ਹੀ ਰਹਿੰਦਾ ਭਾਵੇਂ ਤੁਹਾਡੇ ਮਾਪੇ ਸਾਥ ਦੇ ਰਹੇ ਨੇ ਭਾਵੇਂ ਨਹੀਂ ਦੇ ਰਹੇ ਜੇ ਤੂੰ ਕਹੇ ਤਨਰਾਪ ਤੇ ਦਿਲ ਦੀ ਸੱਚੀ ਗੱਲ ਦੱਸਦੀ ਹੈ ਉੱਚੇ ਮੈਨੂ ਤਾਂ ਤੂੰ ਇੰਨੀ ਸੋਹਣੀ ਲੱਗਦੀ ਐ ਇੰਨੀ ਪੂਰਾ ਪਰ ਇਹ ਪਰ ਕਿਸੇ ਟਾਈਮ ਹੁੰਦੀ ਸੀ ਪਰ ਇਹਦੇ ਬੜੇ ਪਰ ਨਿਕਲ ਆਏ ਮਾਪੇ ਨੂੰ ਕੱਟਨੇ ਚਾਹੀਦੇ ਸੀ ਪਰ ਉਹਨਾਂ ਨੇ ਇਹਦੇ ਪਰ ਨਹੀਂ ਕੱਟੇ ਇਹਦਾ ਲੋਲੀ ਕਿੱਥੇ ਦੇਖਾ ਮਾਹੌਲ ਤਾਂ ਬੰਦਾ ਤੇਰੀ ਯਾਰ ਨਹੀਂ ਕਿ ਨਹੀਂ ਬੰਦਾ ਬੰਦਾ ਜੀ ਪੂਰਾ ਮਾਹੌਲ ਬਣ ਦਿੱਤਾ ਕਿੰਨਾ ਸੋਹਣਾ ਮੁੰਡਾ 6 ਫੁੱਟ ਗੱਭਰੂ ਜਵਾਨ ਵੇਖੋ ਮੈਨੂੰ ਅੱਜ ਤੱਕ ਇਸ ਗੱਲ ਦੀ ਸਮਝ ਨਹੀਂ ਆਈ ਵੀ ਪਤਾ ਨਹੀਂ ਰਾਤੋਂ ਰਾਤ ਕੀ ਹੋ ਜਾਂਦਾ ਇਹ ਦਿਮਾਗ 'ਚ ਕੋਈ ਚੀਜ਼ ਆਂਦੀ ਏ ਜਾਂ ਕੋਈ ਰਾਤੋਂ ਰਾਤ ਕੀੜਾ ਇਹਨਾਂ ਦੇ ਬੈੱਡ ਤੇ ਚੜ੍ਹ ਕੇ ਇਹਨਾਂ ਦੀ ਗਾਂਡ 'ਚ ਵੱਢ ਜਾਂਦਾ ਤੇ ਤੰਗ ਕਰਦਾ ਨਹੀਂ ਹੁਣ ਤੂੰ ਕੁੜੀ ਬਣ ਪਤਾ ਨਹੀਂ ਯਾਰ ਮੈਨੂੰ ਸਮਝ ਨਹੀਂ ਆਈ ਕੀ اچانک ਇਹਨਾਂ ਨਾਲ ਹੋ ਜਾਂਦਾ ਕਿੰਨਾ ਸੋਹਣਾ ਵੇਖੋ ਮੁੰਡਾ ਯਾਰ ਕਿੰਨਾ ਸੋਹਣਾ ਤੇ ਅੱਜਕੱਲ ਕੀ ਕਰ ਰਿਹਾ ਸੋਸ਼ਲ ਮੀਡੀਆ ਤੇ ਕਾਲੇ ਪੀਲੇ ਗੋਰੇ ਲੋਕਾਂ ਨੂੰ ਨਾਚ ਦਿਖਾ ਰਿਹਾ ਜੇ ਮੈਂ ਸਹੀ ਦੀ ਵਿਆਖਿਆ ਕਰਾਂ ਤੇ ਸਹੀ ਵਿਆਖਿਆ ਬੰਦੀ ਕੰਜਰੀ ਵਾਂਗ ਕੇ ਕੰਜਰੀ ਵਾਂਗੇ ਡਾਂਸ ਐ ਵੇਖੀ ਬੁੰਡੇ ਆ ਆ ਆ ਬੈ ਡਿੱਲ ਲਾ ਉਹ ਪਾਣੀ ਨਿਕਲਦਾ ਜਦੋਂ ਇਦਾਂ ਕਰਦੇ ਪਿੱਛੇ ਫੂਸੀ ਨਿਕਲਦੀ ਸ਼ੱਦ ਹੋਵੇ ਐ ਵੇਖੋ ਐਜੂਕੇਸ਼ਨ ਵੀ ਵੰਡ ਰਿਹਾ ਬੈ ਜੋ ਦੋ ਟੇਪਾ ਲਾ ਕੇ ਵੇਖ ਕਿੰਡੀ ਸੁਸ਼ੀਲ ਸੰਸਕਾਰੀ ਔਰਤ ਬਣ ਗਈ ਇਹ ਮੈਂ ਤਾਂ ਦਿਖਾ ਰਿਹਾ ਹਾਂ ਇਹ ਘੂਸੇ ਲੋਕ ਵੀ ਇਹਨਾਂ ਦੇ ਮਾਂ ਇਹਨਾਂ ਦਾ ਸਾਥ ਵੀ ਇਹਨਾਂ ਦੇ ਮਾਪੇ ਦਿੰਦੇ ਨੇ ਤਗੜੇ ਤੋਂ ਤਗੜਾ ਮਾਫੀਆ ਦੇਖਿਆ ਹੋਊਗਾ ਹਨਾ ਫੈਮਿਲੀ ਨਹੀਂ ਇਨਵੋਲਵ ਕਰਦੇ ਹੋ ਮਾਂ-ਬਾਪ ਜਮ੍ਹਾਂ ਵੀ ਨਹੀਂ ਗੱਲ ਚ ਮਾਮਾ ਭਾਜੇ ਨਾ ਮੈਂ ਨਹੀਂ ਵੀਡੀਓ ਪਾਈ ਮਨਾ ਸਭ ਐ ਐਨੇ ਪਾਈ ਆਪਣੀ ਮੰਮੀ ਦੀ ਵੀਡੀਓ ਉਥੋਂ ਮੈਂ ਚੱਕੀ ਐ ਇੰਸਟਾਗ੍ਰਾਮ ਤੇ ਪਾਈ ਮੈਨੂੰ ਘਰ ਜਾ ਕੇ ਭੈਣ ਚ ਵੀਡੀਓ ਬਣਾਉਣ ਦੇ ਜੈ ਕੈਸੀ ਗੱਲਾਂ ਕਰਦਾ ਮੈਂ ਫੈਮਿਲੀ ਨੇ ਬੋਲੰਗ ਕੀਤੀ ਉਹ ਆਪ ਕਰਦੇ ਨਾ ਪਾਣ ਵੀਡੀਓ ਸੋਸ਼ਲ ਮੀਡੀਆ ਤੇ ਬੜੀ ਫੈਮਿਲੀ ਦੀਆਂ ਜਿਵੇਂ ਗੱਲ ਤਾਂ ਆਪਾਂ ਆਜ਼ਾਦੀ ਦੀ ਕਰਦੇ ਆ ਆਜ਼ਾਦੀ ਨਾ ਤੁਹਾਨੂੰ ਇਹੀ ਕਹਿਣਾ ਚਾਹੋਗੇ ਵੀ ਕੋਈ ਜੌਨ ਨਹੀਂ ਦੇਣਾ ਚਾਹ ਰਹੇ ਆਜ਼ਾਦੀ ਨਾਲ ਲੋਕਤਾਣੀ ਜਿਉਂਦਾ ਦੇਖ ਰਹੇ ਬਹੁਤ ਤੱਕ ਹੋ ਰਿਹਾ ਏ ਵੀਰ ਸਾਡੇ ਨਾਲ ਬਹੁਤ ਮੇਰਾ ਭਰਾ ਵਖਰੇ ਮੁਲਕ ਦੀ ਮੰਗ ਠਾਹ ਤਾ ਟੈਂਪੂ ਤਾੜ ਉਹ ਕਿਹੜੀ ਤੈਨੂੰ ਆਜ਼ਾਦੀ ਚਾਹੀਦੀ ਮੈਨੂੰ ਸੀਗਾ ਮੈਂ ਜਸਟ ਨਾਰਮਲ ਵੀਡੀਓਜ਼ ਬਣਾਵਾ ਹਨਾ ਦੈਟਸ ਇਟ ਉਹ ਦਮਦੰਦੀ ਖੁਸ਼ੀ ਲਈ ਬਣਾਉਂਦੇ ਹਾਂਜੀ ਹਾਂਜੀ ਜਸਟ ਫॉर ਮਾਈ ਸੈਟੀਸਫੈਕਸ਼ਨ ਰਾਈਟ ਮਨ ਦੀ ਖੁਸ਼ੀ ਲਈ ਤੇ ਮੈਂ ਹੱਥ ਰੱਸ ਵੀ ਕਰਦਾ ਉਹ ਵੀ ਸੋਸ਼ਲ ਮੀਡੀਆ ਤੇ ਪਾਦਾ ਕਿਹੜਾ ਫਣ ਲੱਬੇ ਦਾ ਚੁਰਨ ਵੇਚ ਰਹੇ ਮਨ ਦੀ ਕੋਈ ਮਨ ਦੀ ਖੁਸ਼ੀ ਲਈ ਭੈਣ ਜਮੀਆਂ ਫੋਟੋਆਂ ਖਿੱਚੀਆਂ ਵੀਡੀਓ ਬਣਾਈਆਂ ਗੈਲਰੀ ਚ ਸੋਸ਼ਲ ਮੀਡੀਆ ਤੇ ਕਿੱਦਾਂ ਪਬਲਿਕ ਹੋ ਜਾਂਦੀ ਐ ਪੈਣ ਚੋ ਦੇਵੇ ਸ਼ਰਮੀ ਝੂਠ ਬੋਲੀ ਜਾ ਰਿਹਾ ਐ ਹਾਂ ਜੀ ਲਖੇ ਇੱਕ ਮਿੰਟ ਲਖੇ ਭਾਈ ਕੀ ਜੇ ਮੈਡ ਸੰਧੂ ਵਰਗੇ ਟੈਂਪੂ ਔਰੀ ਵਰਗੇ ਟੈਂਪੂ ਸਾਡੇ ਰੋਲ ਮਾਡਲ ਬਣ ਰਹੇ ਨੇ ਹਾਂ ਵੇਖ ਲਓ ਮੈਂ ਉਸੇ ਦੀ ਗੱਲ ਕਰ ਰਿਹਾ ਲਖੇ ਭਾਈ ਨਹੀਂ ਆਪਣੇ ਨਾ ਐਕਚੁਅਲੀ ਲੋਕਾਂ ਦੀ ਆਦਤ ਹੁੰਦੀ ਆ ਕਿ ਕਿਸੇ ਨੂੰ ਜਦੋਂ ਕੋਈ ਬੰਦਾ ਅਵਦੇ ਤਰੀਕੇ ਨਾਲ ਜਿਉਣਾ ਚਾਹੁੰਦਾ ਨਾ ਉਹ ਬੰਦੇ ਨੂੰ ਦੇਖ ਕੇ ਮਤਲਬ ਖੁਸ਼ ਨਹੀਂ ਰਹਿ ਸਕਦੇ ਇਹਦੇ ਮੁਤਾਬਕ ਆਪ ਦਾ ਤਰੀਕਾ ਪਤਾ ਕੀ ਹੈ ਖੁੱਲ ਕੇ ਜੀਣ ਦਾ ਆ ਤੇ ਮੈਨੂੰ ਕੋ ਰੋਕੇ ਟੋਕੇ ਨਾ ਮੈਂ ਬਾਜ਼ਾਰਾਂ ਦੇ ਵਿੱਚ ਟੱਟੇ ਲਹਿਰਾਂਦਾ ਆਪਣਾ ਜਿੱਧਰ ਮਰਜੀ ਜਾਵਾਂ ਭੈਣ ਚੁੱਧ ਕਾਂ ਤੇ ਗੋਲ ਗਪੇ ਖਾਣ ਵਾ ਟੱਟੇ ਮੇਰੇ ਦਾ ਲਹਿਰਾਂਦੇ ਫਿਰਨ ਭੈਣ ਚੁੱਧ ਇੱਕ ਐਗਜ਼ਾਮਪਲ ਐ ਸੋ ਗੁੱਸਾ ਨਾ ਕਰਨਾ ਤੇਰੀ ਭੈਣ ਦੇ ਅੱਗੇ ਜਾਂ ਤੇਰੀ ਮੰਮੀ ਦੇ ਅੱਗੇ ਕੋਈ ਨੰਗਾ ਬੰਦਾ ਆ ਜੇ ਨੰਗਾ ਬੰਦਾ ਉਹ ਇਦਾਂ ਤਾਂ ਨੱਚੇ ਹਾਏ ਮੈਂ ਤੇ ਬੜੀ ਖੁੱਲ ਕੇ ਜ਼ਿੰਦਗੀ ਜੀ ਰਿਹਾ ਤੁਸੀਂ ਕਹੋਗੇ ਨਾ ਵੀ ਸ਼ੈਡ ਤੋਂ ਜਾ ਪੁੱਤਰ ਜਾਂ ਕਪੜੇ ਪਾਲਾ ਭਾ ਭਾਜੀ ਕਪੜੇ ਪਾ ਲੋ ਉਹ ਤਾਂ ਕਹਵੇਗਾ ਮੈਂ ਖੁੱਲ ਕੇ ਜ਼ਿੰਦਗੀ ਜੀ ਰਿਹਾ ਖੁੱਲ ਕੇ ਜ਼ਿੰਦਗੀ ਜੀਣੀ ਹੈ ਆਪਣੇ ਦਾਇਰੇ ਚ ਜੇ ਦੂ ਤੁਸੀ ਲੋਕਾਂ ਦੇ ਅੱਗੇ ਨੰਗੇ ਹੋ ਕੇ ਆਓਗੇ ਨਾ ਲੋਕਾਂ ਨੇ ਫਿਰ ਤੁਹਾਡੇ ਟੱਟਿਆਂ ਤੇ ਛਤਰ ਫੇਰ ਨਹੀਂ ਫੇਰਨੇ ਨੇ ਇਹਨੂੰ ਕਹਿੰਦਾ ਮੇਰੀ ਮੇਰੀ ਆਜ਼ਾਦੀ ਛੀਰ ਰਹੇ ਨੇ ਇਹਨੂੰ ਦਿਨੇ ਆਜ਼ਾਦੀ ਫਾੜੇ ਦੇ ਮਹਾਤਮਾ ਕਾ ਨਹੀਂ ਹਲਤਾ ਇਹਨੂੰ ਆਜ਼ਾਦੀ ਆਜ਼ਾਦੀ ਦਈਏ ਇਹ ਤਾਂ ਨਹੀਂ ਇਹ ਤਾਂ ਨਹੀਂ ਗੱਲ ਹੈਗੀ ਬਹੁਤ ਕੁੜੀਆਂ ਨੇ ਬਹੁਤ ਮੈਨੂੰ ਮੈਸੇਜਸ ਕਰਦੀਆਂ ਨੇ ਕਿ ਤੁਹਾਡੀ ਡ्रेसਿੰਗ ਸੈਂਸ ਬਹੁਤ ਵਧੀਆ ਤੁਸੀਂ ਵੀ ਵੇਖ ਲੋ ਦੀ ਡ्रेसਿੰਗ ਸੈਂਸ ਤੁਸੀਂ ਨਾ ਕਦੇ ਪਿਛੇ ਰਹਿ ਜਾਓ ਪੈ ਜਾਓ ਕਿ ਦਸਵੀਂ ਦੇ ਪੇਪਰਾਂ ਚ ਆ ਕੇ ਲਿਖਣਾ ਪੈ ਜਾਂਦਾ ਹੈ ਵੀ ਸਹੀ ਸਭ ਤੋਂ ਅੱਛੀ ਡ्रेसਿੰਗ ਸੈਂਸ ਐ ਵੇ ਐਲੋ ਇਹ ਇਹ ਇਹਨੂੰ ਕੁੜੀਆਂ ਕਹਿੰਦੀਆਂ ਬਹੁਤ ਅੱਛੀ ਤੋਂ ਡ्रेसਿੰਗ ਸੈਂਸ ਪੈਂ ਵੀ ਲਾਨੜ ਕੁੜੀਆਂ ਦੀ ਵੀ ਜਿਹੜੀਆਂ ਕਹਿੰਦੀ ਐ ਸਾਰੀ ਸੋਰੀ ਸਾਰੀ ਐ ਭੈਣ ਜਦ ਦੀ ਯਾਰ ਉਹ ਮੋਟੋ ਰਹਿ ਗਈ ਵਿੱਚ ਹਨਾ ਰੋਸਟ ਕਰਨ ਵਾਲੀ ਹੋਰ ਵੀ ਵੀਡੀਓ ਬਲੇ ਲੰਬੀ ਹੋ ਗਈ ਇਸ ਕਰਕੇ ਪਾਰਟ 2 ਦੇ ਵਿੱਚ ਤੇ ਮੇਰਾ ਦੇਲੇ ਵੀ ਮੋਟੋ ਟਰੱਕ ਜਿਹੜਾ ਉਹਨੂੰ ਜਾ ਹੋਰ ਵੀ ਰਹਿ ਕੇ ਉਹਨੂੰ ਰਲ ਕੇ ਨਾ ਪਰ ਰੋਸਟ ਕਰੀਏ ਚਲੋ ਸ਼ਿੱਦੀ ਦਿਹਾੜੇ ਚੱਲ ਰਹੇ ਨੇ ਇਸ ਕਰਕੇ ਖਤਮ ਜਿੱਦੂ ਹੋਣਗੇ ਨਾ 28 ਤਰੀਕ 28 29 ਨੂੰ ਨਵੇਂ ਸਾਲ ਤੋਂ ਪਹਿਲਾਂ ਪਹਿਲਾਂ ਆਪਾਂ ਜਰੂਰ ਟਾਕ ਸ਼ੋਅ ਕਰਾਂਗੇ ਉਹ ਰਲ ਕੇ ਮੋਟਰੋਂ ਜੋ ਸੋਰੀ ਇਹ ਤਾਂ ਬਹੁਤੀ ਸ਼ੇਮਿੰਗ ਨਹੀਂ ਕਰਨੀ ਚਾਹੀਦੀ ਹਣਾ ਮੋਟਰ ਨਹੀਂ ਟਰੱਕ ਜਿਹੜਾ ਵੀ ਹੈ ਵੇ ਕਿ 5 ਲੱਖ ਕਿੱਥੇ ਗਿਆ ਵੈਸੇ ਤੇ ਮੈਂ ਇਹ ਚ ਵੀ ਕਰ ਸਕਦਾ ਪਰ ਮੈਂ ਕਹਿੰਦਾ ਲੰਬੀ ਹੋ ਜਣੀ ਨਾ ਐਵੇਂ ਖਿਚੜੀ ਬਣ ਜਾਂਦੀ ਹੁੰਦੀ ਫਿਰ ਹੋਰ ਵੀ ਇੱਕ ਦੋ ਟੌਪਿਕ ਆ ਦੇ ਉਹਨਾਂ ਤੇ ਗੱਲਬਾਤ ਕਰਾਂਗੇ ਤੇ ਠੀਕ ਹੈ ਜੀ ਫਿਰ ਜਦ ਨਹੀਂ ਇਹਨੇ ਮੋਲ ਲੈ ਤੋੜਾ ਭਰਾ ਹਮੇਸ਼ਾ ਹੀ ਐਂਡ ਤੇ ਗਮਗੀਨ ਕਰ ਦਿੰਦਾ ਪਰ ਇਹਨੂੰ ਕਰਦੇ ਆ ਰੰਗੀਨ ਸੁਣਾਵਾਂਗੇ ਤੁਹਾਨੂੰ ਇੱਕ ਗੀਤ ਰੰਡੀ ਕਦਲੀ ਰੰਡੀ ਨਿਦੁਰ ਲੈਂਡੀ ਖਲਸੀ ਰੰਡੀ